ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ। ਤਾਂ ਹਾਂਜੀ ਦੋਸਤੋ, ਜਿਸ ਤਰ੍ਹਾਂ ਬਹੁਤ ਸਾਰੇ ਬੱਚੇ ਤਿਆਰੀ ਕਰ ਰਹੇ ਨੇ Master Cadre ਦੀ, Punjab Master Cadre ਦੋ ਹਜ਼ਾਰ ਚੌਵੀ ਦੀ ਵੇਟ ਕਰ ਰਹੇ ਹਜ਼ਾਰਾਂ ਮੁਲਾਜ਼ਮ ਸਾਥੀ ਵੀਡੀਓ ਦੇਖਣ ਆਏ ਨੇ। ਦੱਸਾਂਗੇ ਤੁਹਾਨੂੰ ਪੂਰੀ ਜਾਣਕਾਰੀ। ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਇਸ ਤਰ੍ਹਾਂ ਦੀਆਂ ਹੋਰ ਅਪਡੇਟਸ ਪਾਉਣ ਲਈ। ਤਾਂ ਟੈਲੀਗ੍ਰਾਮ ਨੂੰ ਜਰੂਰ ਜੁਆਇਨ ਕਰਿਓ, ਤੁਹਾਨੂੰ Master Cadre ਦੇ ਐਗਜ਼ਾਮ ਦੀ ਤਿਆਰੀ ਪੀਡੀਐਫ ਫਾਈਲਸ ਪ੍ਰੋਵਾਈਡ ਕੀਤੀਆਂ ਜਾਣਗੀਆਂ, ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਮਿਲ ਜਾਏਗਾ। ਹਾਂਜੀ ਦੋਸਤੋ, ਕਿਹਾ ਜਾ ਰਿਹਾ ਸੀ ਕਿ ਦਸੰਬਰ ਦੇ ਲਾਸਟ ਵੀਕ ਨੋਟੀਫਿਕੇਸ਼ਨ ਜਾਰੀ ਕੀਤਾ ਜਾਊਗਾ ਤੇ ਪੰਦਰਾਂ ਜਨਵਰੀ ਤੋਂ ਬਾਅਦ ਪੇਪਰ ਲਿਆ ਜਾਊਗਾ। ਕੀ ਇਹ ਰਿਐਲਿਟੀ ਸੀ? ਨਹੀਂ। ਕਿਉਂ ਨਹੀਂ ਰਿਐਲਿਟੀ ਸੀ? ਕਿਉਂਕਿ ਜਿਹੜੇ ਸਟੂਡੈਂਟਸ ਨੇ ਉਹਨਾਂ ਨੇ ਆਪਣੀ ਆਵਾਜ਼ ਨਹੀਂ ਉਠਾਈ, ਆਪਣੀਆਂ ਆਪਣੀ ਭਰਤੀ ਦੇ ਲਈ, Master Cadre ਦੇ ਲਈ ਆਪਣੀ ਆਵਾਜ਼ ਨਹੀਂ ਉਠਾ ਪਾਏ, ਜਿਸ ਦੇ ਕਾਰਨ ਭਰਤੀ ਨਹੀਂ ਹੋਈ। ਪੰਜਾਬ ਸਰਕਾਰ ਨੇ ਭਰਤੀ ਦਾ ਨੋਟੀਫਿਕੇਸ਼ਨ ਨਹੀਂ ਕੱਢਿਆ। ਚਲੋ ਠੀਕ ਹੈ, ਦੋ ਹਜ਼ਾਰ ਤੇਈ ਦੀ ਗੱਲ ਮੁੱਕਣ ਵਾਲੀ ਹੈ ਕਿਉਂਕਿ ਦਿਨ ਰਹਿ ਗਏ ਨੇ ਸਿਰਫ ਸੱਤ। ਹੁਣ ਅਸੀਂ ਗੱਲ ਕਰ ਰਹੇ ਹਾਂ ਦੋ ਹਜ਼ਾਰ ਚੌਵੀ ਦੀ, ਕੀ ਨਹੀਂ ਹੋਵੇਗਾ ਦੋ ਹਜ਼ਾਰ ਚੌਵੀ ਵਿੱਚ ਵੀ Master Cadre? ਜੇ ਇਹਦੀ ਆਪਾਂ ਜਵਾਬ ਦੀ ਗੱਲ ਕਰੀਏ, ਤੁਸੀਂ ਜੋ ਦੇਖਣ ਆਏ ਨੇ, ਅਸੀਂ ਵੱਡਾ ਕੁਐਸਚਨ ਮਾਰਕ ਲਾਇਆ ਇਹਦੇ ਪਿੱਛੇ, ਕੀ ਹੋਵੇਗਾ ਜਾਂ ਨਹੀਂ। ਜੇਕਰ ਵਿਦਿਆਰਥੀ ਨੇ ਵਿਦਿਆਰਥੀਆਂ ਨੇ ਕੋਸ਼ਿਸ਼ ਨਹੀਂ ਕੀਤੀ ਆਪਣੇ ਤੌਰ 'ਤੇ, ਚਾਹੇ ਸੋਸ਼ਲ ਮੀਡੀਆ ਦੇ ਉੱਤੇ, ਚਾਹੇ ਫਿਜ਼ੀਕਲੀ ਧਰਨਿਆਂ ਦੇ ਉੱਤੇ ਜਾ ਕੇ ਜਾਂ ਕਮਿਊਨਿਟੀ ਬਣਾ ਕੇ, ਜੇ ਉਹਨਾਂ ਨੇ ਏਕਤਾ ਨਹੀਂ ਦਿਖਾਈ ਤਾਂ Master Cadre ਦੇ ਚਾਂਸ ਜ਼ੀਰੋ ਨੇ। ਹਾਂਜੀ ਦੋਸਤੋ, Master Cadre ਦੇ ਚਾਂਸ ਜ਼ੀਰੋ ਨੇ, ਜ਼ੀਰੋ ਪਰਸੈਂਟ ਨੇ, ਜੇ ਤਾਂ ਸਟੂਡੈਂਟਸ ਨੇ ਏਕਤਾ ਨਹੀਂ ਦਿਖਾਈ। ਜੇ ਸਟੂਡੈਂਟ ਏਕਤਾ ਦਿਖਾ ਗਏ ਤਾਂ ਭਰਤੀ ਦੇ ਚਾਂਸ ਸੌ ਪਰਸੈਂਟ ਨੇ। ਜੇ ਹੁਣ ਅਸੀਂ ਗੱਲ ਕਰੀਏ ਇਸ ਚੀਜ਼ ਦੀ, ਅਸੀਂ ਤੇਈ ਤਰੀਕ ਦੀ ਗੱਲ ਕਰੀਏ ਕਿ ਹੁਣ ਤੱਕ ਕੀ ਅਪਡੇਟ ਆ। ਹੁਣ ਤੱਕ ਅਪਡੇਟ ਇਹ ਆ ਕਿ ਪੰਜਾਹ ਪਰਸੈਂਟ ਭਰਤੀ ਆ ਸਕਦੀ ਹੈ, ਪੰਜਾਹ ਪਰਸੈਂਟ ਭਰਤੀ ਨਹੀਂ ਆ ਸਕਦੀ। ਮਤਲਬ ਕੀ ਹੈ, ਅਸੀਂ ਇੱਕੋ ਲੈਵਲ 'ਤੇ ਖੜ੍ਹੇ ਹਾਂ, ਭਰਤੀ ਆ ਸਕਦੀ ਹੈ, ਨਹੀਂ ਆ ਸਕਦੀ। ਬੱਚੇ ਤਿਆਰੀ ਕਰ ਰਹੇ ਨੇ ਲਗਾਤਾਰ ਸਾਰੇ ਸਬਜੈਕਟਸ ਦੀ। ਅਸੀਂ ਵੀ ਪਿਛਲੇ ਸਾਲਾਂ ਵਿੱਚ ਕਿੰਨੀ ਤਿਆਰੀ ਕਰਵਾਈ ਹੈ ਤੁਹਾਨੂੰ। Master Cadre ਦੀ ਜਿਹੜੀ ਅਪਡੇਟ ਹੈ ਇਸ ਸੰਬੰਧੀ ਸਾਨੂੰ ਜਨਵਰੀ 'ਚ ਕੁਛ ਨਾ ਕੁਛ ਦੇਖਣ ਨੂੰ ਮਿਲੇਗਾ। ਲੇਕਿਨ ਜਿਵੇਂ ਬਹੁਤ ਸਾਰੇ ਬੱਚਿਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਮੇਲਸ ਆਈਆਂ ਜਾਂ ਟੈਲੀਗ੍ਰਾਮ 'ਤੇ ਮੈਸੇਜ ਹੋਏ, ਬਹੁਤ ਸਾਰੇ ਬੱਚੇ ਪੁੱਛਦੇ ਨੇ ਕਿ ਪੇਪਰ ਕਦੋਂ ਹੋਏਗਾ, ਤਾਂ ਮੈਂ ਤਾਂ ਉਹਨਾਂ ਨੂੰ ਕਹਿੰਦਾ ਕਿ ਫਿਫਟੀ ਫਿਫਟੀ ਪਰਸੈਂਟ ਚਾਂਸ ਨੇ। ਕਈ ਬੱਚਿਆਂ ਨੇ ਕਮੈਂਟ ਮੈਂ ਪੜ੍ਹ ਕੇ ਦੇਖਿਆ, ਉਹ ਕਹਿ ਰਿਹਾ ਕਿ ਈ ਟੀ ਟੀ ਵਾਲੇ ਆਪਣੀ ਪੂਰੀ ਏਕਤਾ ਬਣਾ ਕੇ ਆਪਣੀਆਂ ਭਰਤੀਆਂ ਲੈ ਜਾਂਦੇ, ਅਸੀਂ ਕਿਉਂ ਨਹੀਂ? ਤਾਂ Master Cadre ਦੀ ਕਮਿਊਨਿਟੀ ਬਣਾਓ, ਟਰੈਂਡ ਕਰੋ ਇਸ ਟੋਪਿਕ ਨੂੰ, Master Cadre ਦੋ ਹਜ਼ਾਰ ਚੌਵੀ ਨੂੰ, ਤਾਂ ਜੋ ਸਰਕਾਰ ਤੱਕ, ਸਿੱਖਿਆ ਮੰਤਰੀ ਤੱਕ ਇਹ ਅਪਡੇਟ ਪਹੁੰਚ ਸਕੇ। ਨਾਲ ਤੁਹਾਡੀ ਜਿਹੜੀ ਐਗਜ਼ਾਮ ਦੀ ਤਿਆਰੀ ਆ ਤੁਸੀਂ ਉਹ ਵੀ ਕਰੀ ਜਾਓ, ਨਾਲ ਨਾਲ ਆਪਣਾ ਜ਼ੋਰ ਲਾਓ ਵੀ ਭਰਤੀ ਜਲਦ ਤੋਂ ਜਲਦ ਆਵੇ, ਕਿਉਂਕਿ ਇੱਕ ਭਰਤੀ ਨੂੰ ਭਰਨ ਦੇ ਲਈ ਡੇਢ ਤੋਂ ਦੋ ਸਾਲ ਲੱਗ ਜਾਂਦੇ ਨੇ। ਪੇਪਰ ਵਾਸਤੇ ਤਿੰਨ ਮਹੀਨੇ ਦਿੱਤੇ ਜਾਂਦੇ ਆ, ਫਿਰ ਪੇਪਰ ਦਾ ਜਿਹੜਾ ਰਿਜ਼ਲਟ ਆਉਂਦਾ ਤਿੰਨ ਮਹੀਨੇ ਉਹਦੇ ਵਿੱਚ ਖਰਾਬ, ਫਿਰ ਅੱਗੇ ਸਿਲੈਕਸ਼ਨਸ, ਵੈਰੀਫਿਕੇਸ਼ਨ ਛੇ ਛੇ ਤਿੰਨ ਤਿੰਨ ਮਹੀਨੇ ਲਾ ਕੇ ਸਾਲ ਡੇਢ ਸਾਲ ਇਸ ਤਰ੍ਹਾਂ ਹੀ ਲੰਘਾ ਦਿੰਦੇ ਨੇ ਸਰਕਾਰ।
ਤਾਂ ਜਾਨੂੰ ਸਰਕਾਰ ਦੀ ਜਿਹੜੀ ਹੈ ਸਰਕਾਰ ਬਦਲਣ ਦੇ ਸਿਰ 'ਤੇ ਆ ਜਾਂਦੀ ਹੈ। ਤਾਂ Master Cadre ਜਿਹੜਾ ਵਾ ਹੁਣ ਦੋ ਸਾਲ ਹੋਣ ਵਾਲੇ ਆ, ਕੋਈ Master Cadre ਨਹੀਂ ਹੋਇਆ। ਅਤੇ ਜਿਹੜੀ ਤਿਆਰੀ ਆ ਕਰੀ ਜਾਓ, ਪਰ ਕਮਿਊਨਿਟੀ ਬਣਾ ਕੇ ਬਿਲਡ ਕਰੋ ਆਪਣੀ, ਜਿਹਦੇ ਨਾਲ ਤੁਹਾਡੇ ਐਗਜ਼ਾਮ ਦੀ ਤਿਆਰੀ ਜਲਦ ਤੋਂ ਜਲਦ ਹੋਵੇ, ਨਾਲ ਤੁਹਾਡਾ ਪੇਪਰ ਵੀ ਜਲਦ ਤੋਂ ਜਲਦ ਲਿਆ ਜਾਵੇ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਵਿੱਚ ਦੱਸਿਓ ਕਿ ਤੁਸੀਂ Master Cadre ਦੀ ਤਿਆਰੀ ਕਰ ਰਹੇ ਹੋ ਜਾਂ ਨਹੀਂ। ਜਲਦ ਤੋਂ ਜਲਦ ਹੈਸ਼ਟੈਗ ਚਲਾ ਦਿਓ, ਹੈਸ਼ਟੈਗ Master Cadre ਦੋ ਹਜ਼ਾਰ ਚੌਵੀ, ਇਸ ਨੂੰ ਟਰੈਂਡ ਕਰੋ ਕਿ ਸਾਨੂੰ ਪੇਪਰ ਲਿਆ ਜਾਵੇ ਸਾਡਾ। ਅਤੇ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਚੈਨਲ ਨਾਲ ਜ਼ਰੂਰ ਜੁੜਿਓ, ਤੁਹਾਨੂੰ ਲਗਾਤਾਰ ਇੱਥੇ ਤਿਆਰੀ ਜਿਹੜੀ ਆ ਸ਼ੁਰੂ ਕਰਵਾਈ ਜਾ ਰਹੀ ਹੈ।